ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਆਰਕੈਸਟਰਾ ਵਾਲੀ ਕੁੜੀ ਦੇ ਕਤਲ ਦੀ ਕਹਾਣੀ ਸੁਣਾਉਂਦਾ, ਕਿਵੇਂ ਉਹਦੀਆਂ ਜਿਹੜੀ ਹੈਗੀ ਧੌਣ ਵੱਢੀ ਗਈ ਜਾਂ ਕੱਟ ਵੱਢ ਹੋਈ। ਇਹਦੇ ਚੋਂ ਤੁਹਾਨੂੰ ਕਈ ਗੱਲਾਂ ਸਿੱਖਣ ਨੂੰ ਮਿਲਣਗੀਆਂ ਕਿ ਕਿਵੇਂ ਜਿਹੜਾ ਹੈਗਾ ਪੰਜਾਬ 'ਚ ਨਸ਼ਾ ਹੈ ਜਿਹੜਾ ਉਹ ਕਿੰਨਾ ਵੱਧ ਗਿਆ, ਇਕੱਲੇ ਮੁੰਡਿਆਂ ਤੱਕ ਹੀ ਸੀਮਤ ਨਹੀਂ ਰਹਿ ਗਿਆ, ਪੰਜਾਬ ਦੀਆਂ ਕੁੜੀਆਂ ਵੀ ਨਸ਼ੇ 'ਚ ਕਿੱਥੋਂ ਤੱਕ ਗਿਰ ਜਾਂਦੀਆਂ ਤੇ ਉਹਦਾ ਐਂਡ ਜਾਂ ਉਹਦਾ ਹਸ਼ਰ ਕੀ ਹੁੰਦਾ। ਤਾਂ ਪੰਜਾਬ ਦੇ ਹੀ ਇੱਕ ਜ਼ਿਲ੍ਹੇ ਦੀ ਮੈਂ ਤੁਹਾਨੂੰ ਗੱਲ ਸੁਣਾਉਂਦਾ। ਗੱਲ ਮੈਨੂੰ ਮੇਰੇ ਕੋਲੇ ਕਿਵੇਂ ਆਈ ਹੈ, ਮੈਨੂੰ ਉਹ ਗੱਲ ਦੱਸੀ ਹੈ ਜਿਹਨੇ ਉਹ ਕਤਲ ਕਰਿਆ, ਇੱਕ ਬੰਦੇ ਨੇ ਕਰਿਆ ਜਾਂ ਦੋ ਨੇ, ਉਹ ਤੁਹਾਨੂੰ ਅੱਗੇ ਸਟੋਰੀ 'ਚ ਜਿਹੜਾ ਪਤਾ ਲੱਗ ਜੂਗਾ। ਕਹਾਣੀ ਕੀ ਹੁੰਦੀ ਹੈ ਨਾ ਦੋਸਤੋ, ਅੱਜ ਤੋਂ 5 ਸਾਲ ਪਹਿਲਾਂ ਮਾਨਸਾ ਜ਼ਿਲ੍ਹੇ ਨਾਲ ਜੁੜੀ ਹੋਈ ਕਹਾਣੀ ਹੈ। ਇੱਕ ਆਰਕੈਸਟਰਾ ਵਾਲੀ ਕੁੜੀ ਦਾ ਕਤਲ ਹੁੰਦਾ ਹੈ, ਉਸ ਸਮੇਂ ਬੜਾ ਚਰਚਾ 'ਚ ਆਉਂਦੀ ਹੈ ਉਹ ਗੱਲ। ਤਾਂ ਉਹ ਕਤਲ ਹੁੰਦਾ ਕਿਵੇਂ ਹੈ? ਕਹਿੰਦੇ ਜੀ ਇੱਕ ਦੇਹ ਵਪਾਰ ਦਾ ਅੱਡਾ ਚੱਲਦਾ ਹੁੰਦਾ ਉਸ ਜ਼ਿਲ੍ਹੇ 'ਚ, ਤਾਂ ਆਰਕੈਸਟਰਾ ਦਾ ਕੰਮ ਵੀ ਕਰਦੇ ਹੁੰਦੇ। ਮੈਂ ਸਾਰਿਆਂ ਨੂੰ ਟਾਰਗੇਟ ਨਹੀਂ ਕਰਦਾ, ਪਰ ਆਰਕੈਸਟਰਾ ਦੇ ਕਾਫੀ ਤੁਸੀਂ ਇਹ ਸੁਣੇ ਹੋਣੇ ਆ ਕਿੱਸੇ। ਤਾਂ ਉੱਥੇ ਇੱਕ ਕੁੜੀ ਉਹਨਾਂ ਕੋਲੇ ਕੰਮ ਕਰਦੀ ਹੁੰਦੀ ਹੈ ਜੋ ਪਿਛੋਕੜ ਤਾਂ ਬੜੇ ਤਕੜੇ ਘਰ ਨਾਲ ਜੁੜਦਾ, ਉਹਦਾ ਬੜੇ ਚੰਗੇ ਘਰ ਦੀ ਹੁੰਦੀ ਹੈ, ਉਹਨਾਂ ਦਾ ਪਿਓ ਹੈ ਜਿਹੜਾ ਕੁੜੀ ਦਾ ਉਹ ਬੜਾ ਵਧੀਆ ਬਿਜ਼ਨਸਮੈਨ ਹੁੰਦਾ, ਪਰ ਕੁੜੀ ਨੂੰ ਚਿੱਟਾ ਲਾਉਣ ਦੀ ਬੜੀ ਲਤ ਹੁੰਦੀ ਹੈ, ਨਸ਼ੇ 'ਚ ਹਰ ਵੇਲੇ ਜਿਹੜਾ ਹੈਗਾ ਉਹ ਡੁੱਬੀ ਰਹਿੰਦੀ ਸੀ। ਤਾਂ ਜਦੋਂ ਘਰਦਿਆਂ ਨੇ ਸਾਰੇ ਹੱਥ ਖੜ੍ਹੇ ਕਰਤੇ ਤਾਂ ਉਹਦੀ ਸੁਸਾਇਟੀ ਹੈ ਜਿਹੜੀ ਉਹ ਮਾੜੀ ਹੋ ਗਈ। ਜਦੋਂ ਉਹਦੀ ਸੁਸਾਇਟੀ ਮਾੜੀ ਹੋ ਜਾਂਦੀ ਹੈ ਤਾਂ ਉਹ ਆਰਕੈਸਟਰਾ, ਕਿਉਂਕਿ ਆਪਦੇ ਨਸ਼ੇ ਦੀ ਪੂਰਤੀ ਲਈ ਉਹਨੂੰ ਕੁਛ ਨਾ ਕੁਛ ਜਿਹੜਾ ਹੈਗਾ ਕਰਨਾ ਪੈਣਾ ਸੀ, ਤਾਂ ਉਹ ਆਰਕੈਸਟਰਾ ਗਰੁੱਪ ਨਾਲ ਜੁੜ ਜਾਂਦੀ ਹੈ। ਹੁਣ ਉਹਨੂੰ ਨਹੀਂ ਪਤਾ ਸੀ ਕਿ ਜਿਹੜਾ ਇਹ ਆਰਕੈਸਟਰਾ ਗਰੁੱਪ ਹੈ ਇਹ ਪ੍ਰੋਸਟੀਟਿਊਸ਼ਨ ਦਾ ਧੰਦਾ ਵੀ ਜਿਹੜਾ ਹੈਗਾ ਕਰਦਾ ਹੈ। ਤਾਂ ਉਹ ਕੁੜੀ ਉੱਥੇ ਉਹਨਾਂ ਨੂੰ ਆਨਾਕਾਨੀ ਵੀ ਕਰਦੀ ਹੈ ਵੀ ਮੈਂ ਆਰਕੈਸਟਰਾ ਲਈ ਤੁਹਾਡੇ ਨਾਲ ਜੁੜੀ ਹੋਈ ਹਾਂ, ਮੈਂ ਇਹੋ ਜਿਹੇ ਜਿਹੜੇ ਕਿੱਤੇ ਆ ਉਹ ਨਹੀਂ ਕਰਦੀ। ਤਾਂ ਜਦੋਂ ਉਹਨੂੰ ਨਸ਼ੇ ਦੀ ਲਤ ਲੱਗੀ ਹੋਈ ਸੀ ਤਾਂ ਉਹਦਾ ਨਸ਼ਾ ਬੰਦ ਕਰ ਦਿੰਦੇ ਸੀ, ਤਾਂ ਕਿਤੇ ਨਾ ਕਿਤੇ ਉਹਨੂੰ ਵੀ ਜਿਹੜਾ ਹੈਗਾ ਇਸ ਪਾਸੇ ਝੁਕਣਾ ਪਿਆ ਜਾਂ ਡੋਮੀਨੇਟ ਹੋਣਾ ਪਿਆ। ਹੁਣ ਕਹਾਣੀ ਕੀ ਬਣਦੀ ਹੈ, ਉਹ ਕੁੜੀ ਹਰ ਵੇਲੇ ਨਸ਼ੇ 'ਚ ਚਿੱਟੇ ਦੇ ਟੀਕੇ ਲਾਉਣੇ, ਸੁੰਨ ਹੋ ਜਾਣਾ। ਤਾਂ ਇੱਕ ਉਸ ਏਰੀਏ ਦਾ ਹੀ ਮੁੰਡਾ ਹੁੰਦਾ ਜੋ ਉਹਦੇ ਕੋਲੇ ਕਈ ਵਾਰੀ ਆਇਆ ਹੁੰਦਾ, ਤਾਂ ਉਹਨੂੰ ਇਹ ਵੀ ਪਤਾ ਹੁੰਦਾ ਕਿ ਇਹ ਆਪਣੇ ਸ਼ਹਿਰ ਦੀ ਚੰਗੇ ਘਰ ਦੀ ਕੁੜੀ ਆ, ਤਾਂ ਉਹਨੂੰ ਸਮਝਾਉਣ ਦੀਆਂ ਕੋਸ਼ਿਸ਼ਾਂ ਵੀ ਕਰਦਾ। ਕੋਈ ਪਾਸਿਓਂ ਉਹਦਾ ਗਾਹਕ ਕਹਿ ਲਓ ਜਾਂ ਉਹਦਾ ਦੋਸਤ ਕਹਿ ਲਓ, ਉਹਨੂੰ ਸਮਝਾਉਣ ਦੀਆਂ ਕੋਸ਼ਿਸ਼ਾਂ ਕਰਦਾ ਕਿ ਤੂੰ ਬੜੇ ਚੰਗੇ ਘਰ ਦੀ ਕੁੜੀ ਹੈ, ਤੇਰੇ ਨਾਲ ਇਹ ਕਿੱਡਾ ਮਾੜਾ ਸਲੂਕ ਕਰਦੇ ਆ, ਤੈਨੂੰ ਕੁੱਟਦੇ ਆ, ਮਾਰਦੇ ਆ, ਤਾਂ ਤੂੰ ਆਪਦੇ ਘਰੇ ਚਲੀ ਜਾ ਜਾਂ ਤੂੰ ਆਪਦਾ ਕਿਤੇ ਹੋਰ ਰਹਿਣ ਲੱਗ ਜਾ। ਤਾਂ ਕਿਉਂਕਿ ਉਹਦੀ ਵੀ ਮਜਬੂਰੀ ਸੀ, ਉਹ ਨਸ਼ੇ 'ਚ ਇੱਥੋਂ ਤੱਕ ਜਿਹੜੀ ਹੈਗੀ ਆ ਡੁੱਬ ਚੁੱਕੀ ਸੀ ਵੀ ਉਹਦੀ ਵਾਪਸੀ ਉਹਨੂੰ ਦਿਸਦੀ ਨਹੀਂ ਸੀ ਕਿਤੇ। ਤਾਂ ਉਹ ਮੁੰਡਾ ਕਹਿੰਦਾ ਵੀ ਮੈਂ ਉਹਨੂੰ ਅਕਸਰ ਸਮਝਾਉਣਾ, ਤੇ ਉਹ ਮੁੰਡੇ ਦੀ ਜਿਹੜੀ ਹੈਗੀ ਹੈ ਮੰਗਣੀ ਹੋ ਜਾਂਦੀ ਹੈ ਕਿਤੇ, ਉਹਦੇ ਪਰਿਵਾਰ ਵਾਲੇ ਜਿਹੜੇ ਉਹ ਮੁੰਡੇ ਦੀ ਮੰਗਣੀ ਕਰਦੇ। ਉਹ ਕਹਿੰਦਾ ਵੀ ਸ਼ਾਮ ਨੂੰ ਮੈਂ ਵੈਸੇ ਹੀ ਫੋਨ 'ਤੇ ਗੱਲਾਂ ਬਾਤਾਂ ਕਰ ਰਿਹਾ ਹੁੰਦਾ ਆਪਦੀ ਫਿਆਂਸੇ ਨਾਲ, ਤਾਂ ਕਹਿੰਦਾ ਸਾਡੀ ਕੋਈ ਤਕਰਾਰ ਹੋ ਜਾਂਦੀ ਹੈ ਫੋਨ ਤੇ ਵੈਸੇ ਕੋਈ ਗੱਲਬਾਤ ਤੋਂ, ਤੇ ਕਹਿੰਦਾ ਮੈਂ ਫੋਨ ਕੱਟ ਦਿੰਦਾ ਤੇ ਮੈਂ ਠੇਕੇ ਤੇ ਜਾਂਦਾ, ਦਾਰੂ ਲੈਂਦਾ, ਦਾਰੂ ਪੀਂਦਾ, ਪੀ ਕੇ ਕਹਿੰਦਾ ਮੈਂ ਉਸ ਅੱਡੇ ਵੱਲ ਜਾਂਦਾ ਜਿੱਥੇ ਉਹ ਕੁੜੀ ਰਹਿੰਦੀ ਹੁੰਦੀ ਹੈ। ਜਦੋਂ ਕਹਿੰਦਾ ਮੈਂ ਗਿਆ ਤਾਂ ਉਹ ਫਰਸ਼ ਤੇ ਲੰਮੀ ਪਈ ਹੋਈ ਸੀ। ਤੇ ਕਹਿੰਦਾ ਮੇਰਾ ਜਿਹੜਾ ਦੋਸਤ ਸੀਗਾ ਜਿਹਦੇ ਘਰੇ ਉਹ ਰਹਿੰਦੀ ਸੀ, ਤਾਂ ਉਹਨੂੰ ਮੈਂ ਕਿਹਾ ਕਿ ਐਂ ਕਿਉਂ ਪਈ ਹੈ, ਕਿਉਂਕਿ ਕਹਿੰਦਾ ਮੇਰੇ ਲਈ ਕੋਈ ਇਹ ਵੱਡੀ ਗੱਲ ਨਹੀਂ ਸੀ, ਇਹ ਸੁਭਾਵਿਕ ਹੀ ਹੁੰਦਾ ਸੀ ਕਿ ਉਹ ਵਿੰਗੀ ਟੇਢੀ ਕਿਤੇ ਡਿੱਗੀ ਪਈ ਹੁੰਦੀ ਸੀ ਨਸ਼ੇ ਨਾਲ। ਤਾਂ ਉਹ ਕਹਿੰਦਾ ਵੀ ਇਹਨੇ ਨਸ਼ਾ ਬਾਹਲਾ ਕਰ ਲਿਆ, ਅੱਜ ਇਹਨੂੰ ਇਹਦੇ ਘਰੇ ਛੱਡ ਆਵਾਂਗੇ। ਤਾਂ ਕਹਿੰਦਾ ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੋਈ ਕਿ ਯਾਰ ਇਹ ਚੱਲ ਚੰਗੇ ਘਰ ਦੀ ਕੁੜੀ ਹੈ, ਇਹਦੇ ਅੱਜ ਘਰੇ ਛੱਡ ਆਉਂਦੇ। ਸਮਾਂ ਹੋਣਾ ਕਹਿੰਦਾ ਬਈ ਰਾਤ ਦੇ 9, 9:30, 10 ਦਾ। ਕਹਿੰਦਾ ਅਸੀਂ ਚਾਹ ਪੀਂਦੇ ਹਾਂ, ਉਹ ਕੁੜੀ ਉਵੇਂ ਮੇਰੇ ਸਾਹਮਣੇ ਪਈ ਸੀ। ਕਹਿੰਦਾ ਮੈਂ ਉਹਨੂੰ ਇੱਕ ਦੋ ਵਾਰੀ ਬੁਲਾਉਣ ਦੀ ਕੋਸ਼ਿਸ਼ ਵੀ ਕੀਤੀ ਤਾਂ ਮੇਰਾ ਦੋਸਤ ਮੈਨੂੰ ਰੋਕ ਦਿਆ ਕਰੇ ਕਿ ਯਾਰ ਨਹੀਂ, ਇਹ ਜਿਹੜੀ ਹੈਗੀ ਹੈ ਨਸ਼ੇ 'ਚ ਹੈ ਤੇ ਤੂੰ ਇਹਨੂੰ ਨਾ ਬੁਲਾ, ਇਹ ਉੱਠ ਗਈ ਫਿਰ ਹੰਗਾਮਾ ਕਰੂ। ਤਾਂ ਕਹਿੰਦਾ ਅਸੀਂ ਚਾਹ ਪਾਣੀ ਪੀ ਕੇ ਜਦੋਂ ਮੋਟਰਸਾਈਕਲ ਉਹ ਬਾਹਰ ਕੱਢਦਾ, ਉਹਨੂੰ ਚੱਕ ਕੇ ਕਹਿੰਦਾ ਅਸੀਂ ਮੋਟਰਸਾਈਕਲ 'ਤੇ ਰੱਖਦੇ ਹਾਂ, ਮਗਰ ਮੈਂ ਬੈਠ ਜਾਂਦਾ। ਤੇ ਕਹਿੰਦਾ ਮੈਂ ਉਹਨੂੰ ਵਾਰੀ-ਵਾਰੀ, ਮੈਂ ਵੀ ਨਸ਼ੇ 'ਚ ਹੀ ਹੁੰਦਾ, ਕਹਿੰਦਾ ਮੈਂ ਇਹ ਦਾਰੂ ਪੀਤੀ ਹੁੰਦੀ ਹੈ, ਕਹਿੰਦਾ ਮੈਂ ਉਹਨੂੰ ਵਾਰੀ-ਵਾਰੀ ਹਲੂਣ ਕੇ ਕਹਿੰਦਾ ਕਿ ਅੱਜ ਚੱਲ ਚੰਗੀ ਗੱਲ ਹੈ, ਤੂੰ ਆਪਦੇ ਘਰੇ ਜਾਂਦੀ ਆ, ਮਾੜੀ ਮੋਟੀ ਸੁਰਤ ਕਰ। ਤਾਂ ਕਹਿੰਦਾ ਉਹ ਵਾਰੀ-ਵਾਰੀ ਕਦੇ ਇੱਧਰ ਨੂੰ ਕਦੇ ਇੱਧਰ ਨੂੰ ਜਿਹੜੀ ਹੈਗੀ ਆ ਲੁੜਕ ਜਾਂਦੀ ਸੀਗੀ। ਤਾਂ ਕਹਿੰਦਾ ਮੈਂ ਦੇਖਦਾ ਵੀ ਜਿੱਧਰ ਉਹਦਾ ਘਰ ਹੁੰਦਾ ਉਸ ਸਾਈਡ ਨਹੀਂ ਜਾ ਰਿਹਾ ਹੁੰਦਾ ਸਾਡਾ ਮੋਟਰਸਾਈਕਲ, ਰਾਤ ਨੂੰ ਸੜਕ ਵਿਹਲੀ ਹੁੰਦੀ ਹੈ, 11-12 ਦਾ ਟਾਈਮ ਹੁੰਦਾ। ਤਾਂ ਕਹਿੰਦਾ ਇੱਕ ਸੁੰਨੀ ਜਗ੍ਹਾ ਜਿੱਧਰ ਰੇਲਵੇ ਲਾਈਨ ਜਾਂ ਕੱਸੀ ਵਾਲਾ ਇਲਾਕਾ ਸੀ, ਸੂਏ ਵਾਲਾ, ਉੱਧਰ ਨੂੰ ਜਾ ਰਿਹਾ। ਤਾਂ ਕਹਿੰਦਾ ਮੈਂ ਉਹਨੂੰ ਪੁੱਛਦਾ ਵੀ ਹਾਂ ਕਿ ਯਾਰ ਤੂੰ ਕਿੱਧਰ ਲਈ ਜਾਂਦਾ, ਇਹਦਾ ਘਰ ਤਾਂ ਦੂਜੇ ਪਾਸੇ ਆ। ਦੂਜਾ ਕਹਿੰਦਾ ਮੈਂ ਉਹਨੂੰ ਵਾਰੀ-ਵਾਰੀ ਇਹ ਵੀ ਕਹਿੰਦਾ ਵੀ ਇਹ ਡਿੱਗ ਨਾ ਪਵੇ। ਉਹ ਕਹਿੰਦਾ ਮੇਰੀ ਕਿਸੇ ਗੱਲ ਦਾ ਕੋਈ ਉੱਤਰ ਨਹੀਂ ਦਿੰਦਾ। ਕਹਿੰਦਾ ਨਹਿਰ ਦੇ ਕੋਲੇ ਲਿਜਾ ਕੇ ਉਹ ਮੋਟਰਸਾਈਕਲ ਰੋਕ ਲੈਂਦਾ। ਉਹ ਕਹਿੰਦਾ ਆਪਦੀ ਪਿੱਛੋਂ ਇੱਕ ਕਿਰਪਾਨ ਨੁਮਾ ਕੋਈ ਚੀਜ਼ ਕੱਢਦਾ ਤੇ ਕਹਿੰਦਾ ਉਹਦੀ ਧੌਣ ਵੱਢ ਦਿੰਦਾ। ਕਹਿੰਦਾ ਜਦੋਂ ਉਹਦੀ ਧੌਣ ਲਾਹ ਦਿੱਤੀ ਜਾਂਦੀ ਹੈ ਤਾਂ ਕਹਿੰਦਾ ਮੈਂ ਇੱਕਦਮ ਕੰਬ ਗਿਆ। ਕਹਿੰਦਾ ਮੈਂ ਕਿਹਾ ਯਾਰ ਆਹ ਕੀ ਕੰਮ ਕੀਤਾ? ਤਾਂ ਕਹਿੰਦਾ ਉਹ ਮੈਨੂੰ ਦੱਸਦਾ ਵੀ ਇਹ ਮਰੀ ਹੋਈ ਹੈ, ਇਹ ਘਰੋਂ ਹੀ ਆਪਾਂ ਮਰੀ ਹੋਈ ਚੱਕੀ ਹੈ। ਤਾਂ ਫਿਰ ਵੀ ਕਹਿੰਦਾ ਮੇਰਾ ਦਿਲ ਦਹਿਲ ਜਾਂਦਾ, ਮੈਨੂੰ ਉੱਥੇ ਉਲਟੀ ਵੀ ਆ ਜਾਂਦੀ ਹੈ ਕਿਉਂਕਿ ਖੂਨ ਲੱਥਪੱਥ ਹੋ ਗਿਆ ਸੀ। ਤਾਂ ਕਹਿੰਦਾ ਉਹਦੀ ਧੌਣ ਉਹ ਉਸ ਨਹਿਰ 'ਚ ਸਿੱਟ ਦਿੰਦਾ, ਉਸ ਸੂਏ 'ਚ ਸਿੱਟ ਦਿੰਦਾ। ਸੂਆ ਸੁੱਕਾ ਹੁੰਦਾ, ਮਤਲਬ ਬੰਦੀ ਆਈ ਹੋਈ ਹੁੰਦੀ। ਤਾਂ ਕਹਿੰਦਾ ਉਹਦੀ ਧੜ ਫੇਰ ਵਿਚਾਲੇ ਰੱਖੀ ਜਾਂਦੀ ਹੈ, ਮੈਂ ਮਗਰ ਬਹਿੰਦਾ, ਉਹ ਆਪਦਾ ਉਵੇਂ ਹੀ ਜਿਹੜਾ ਖੂਨ ਨਾਲ ਲੱਥਪੱਥ ਹੋਇਆ ਹਥਿਆਰ ਹੈ ਉਹ ਫੇਰ ਆਪਦੇ ਪਿੱਛੇ ਜਿਹੜਾ ਹੈਗਾ ਲੁਕੋ ਲੈਂਦਾ। ਕਹਿੰਦਾ ਹੁਣ ਜਾਂਦੇ ਦਾ ਮੇਰੇ ਦਿਮਾਗ 'ਚ ਬਹੁਤ ਕੁਝ ਚੱਲ ਰਿਹਾ ਸੀ ਵੀ ਹੁਣ ਕੀ ਹੋਊਗਾ, ਕੀ ਬਣੂਗਾ, ਇਹਨੇ ਮਾਰਤਾ ਜਾਂ ਜੋ ਵੀ ਜੋ ਕੁਛ ਹੁੰਦਾ ਚੱਲੀ ਗਿਆ। ਅੱਗੇ ਲਿਜਾ ਕੇ ਕਹਿੰਦਾ ਕਿਲੋ 2 ਕਿਲੋਮੀਟਰ ਅਸੀਂ ਜਾਂਦੇ ਹਾਂ, ਉਹ ਧੜ ਜਿਹੜੀ ਰਹਿ ਗਈ ਹੁੰਦੀ ਹੈ, ਕਿਉਂਕਿ ਸਿਰ ਤਾਂ ਕਹਿੰਦਾ ਸਿੱਟ ਦਿੱਤਾ, ਧੜ ਕਹਿੰਦਾ ਫੇਰ ਉੱਥੇ ਹੀ ਸਿੱਟ ਦਿੱਤੀ ਜਾਂਦੀ ਹੈ ਸੂਏ 'ਚ। ਕਹਿੰਦਾ ਮੈਂ ਉਹਨੂੰ ਕਿਹਾ ਵੀ ਕਿ ਜਿਹੜੀ ਨਹਿਰ ਹੈ ਇਹ ਖਾਲੀ ਹੈ, ਆਪਾਂ ਫੜੇ ਜਾਵਾਂਗੇ। ਤਾਂ ਕਹਿੰਦਾ ਨਹੀਂ। ਉਦੋਂ ਬਾਅਦ ਕਹਿੰਦਾ ਆ ਕੇ ਮੈਂ ਉਹਦੇ ਨਾਲ ਉਤਰ ਜਾਂਦਾ, ਮੈਂ ਉੱਥੇ ਹੀ ਵਾਪਸ ਆਪਦੇ ਘਰ ਬੰਨੀ ਜਾਂਦਾ, ਉਹ ਆਪਦੇ ਘਰੇ ਚਲਾ ਜਾਂਦਾ। ਕਹਿੰਦਾ ਪਰ ਮੈਨੂੰ ਟਿਕਾ ਨਹੀਂ ਆ ਰਿਹਾ ਸੀਗਾ। ਕਹਿੰਦਾ ਮੈਂ ਹੋਰ ਦਾਰੂ ਪੀਂਦਾ, ਮੈਂ ਸੁਬਾਹ ਤੱਕ ਸੌਂਦਾ ਹੀ ਨਹੀਂ ਗਾ, ਤਾਂ ਮੇਰੀ ਨੀਂਦ ਉੱਡ ਗਈ। ਹੁਣ ਕਹਿੰਦਾ 2-3 ਦਿਨ ਬਾਅਦ ਕੋਈ ਜ਼ਿਮੀਂਦਾਰ ਜਿਹਦਾ ਨੇੜੇ ਵਾਹਨ ਸੀਗਾ, ਉਹ ਦੇਖਦਾ ਵੀ ਇੱਥੇ ਕਿਸੇ ਦੀ ਜਿਹੜੀ ਹੈਗੀ ਹੈ ਧੜ ਪਈ ਹੈ।
ਤਾਂ ਕਹਿੰਦਾ ਧੜ ਦੀ ਤਫਤੀਸ਼ ਹੁੰਦੀ ਹੈ, ਅੱਗੇ ਜਾ ਕੇ ਸਿਰ ਵੀ ਮਿਲ ਜਾਂਦਾ। ਜਦੋਂ ਕਹਿੰਦਾ ਦੋਨੇ ਚੀਜ਼ਾਂ ਮਿਲ ਜਾਂਦੀਆਂ ਤਾਂ ਉਹਦੀ ਤਫਤੀਸ਼ ਸ਼ੁਰੂ ਹੋਣੀ ਲਾਜ਼ਮੀ ਸੀਗੀ। ਪਛਾਣ ਕੀਤੀ ਜਾਂਦੀ ਹੈ ਕਿ ਇਹ ਕਿਹਨਾਂ ਦੀ ਕੁੜੀ ਹੈ, ਇਹ ਵੀ ਪਛਾਣ ਕੀਤੀ ਜਾਂਦੀ ਹੈ ਕਿਹੜੇ ਗਰੁੱਪ 'ਚ ਕੰਮ ਕਰਦੀ ਹੈ। ਤਾਂ ਐਂਡ ਤੇ ਉਹ ਉਹਦੇ ਘਰ ਵੱਲ ਸਾਰਾ ਕੁਝ ਵਧ ਜਾਂਦਾ ਤੇ ਉਹ ਫੜਿਆ ਜਾਂਦਾ। ਜਦੋਂ ਫੜਿਆ ਜਾਂਦਾ ਤਾਂ ਤਫਤੀਸ਼ 'ਚ ਉਹ ਇਹ ਵੀ ਦੱਸਦਾ ਕਿ ਮੇਰੇ ਨਾਲ ਫਲਾਨਾ ਵੀ ਬੰਦਾ ਗਿਆ ਸੀ। ਤਾਂ ਉਹ ਕਹਿੰਦਾ ਵੀ ਪੁਲਿਸ ਦਾ ਮੇਰੇ ਕੋਲੇ ਆਉਣਾ ਵੀ ਸੁਭਾਵਿਕ ਸੀਗਾ। ਤਾਂ ਪਰਚਾ ਦਿੱਤਾ ਜਾਂਦਾ ਪੁਲਿਸ ਦੁਆਰਾ, FIR ਕੱਟੀ ਜਾਂਦੀ ਹੈ, ਜਿਹਦੇ 'ਚ ਉਹ ਮੁੰਡਾ ਜਿਹਨੇ ਉਹ ਮਾਰੀ ਸੀ, ਉਹਦੇ ਘਰਾਂ ਵਾਲੀ ਵੀ ਉੱਥੇ ਹੀ ਰਹਿੰਦੀ ਸੀਗੀ ਉਹਨੂੰ, ਤੇ ਤੀਜਾ ਇਹ ਜਿਹੜਾ ਮਗਰ ਬਹਿ ਕੇ ਗਿਆ ਸੀ। ਹਾਲਾਂਕਿ ਉਹਨੂੰ ਸੁਧਾਰਨਾ ਚਾਹੁੰਦਾ ਸੀ, ਕਹਿੰਦਾ ਮੈਂ ਇਹ ਵੀ ਚਾਹੁੰਦਾ ਸੀ ਕਿ ਬੁਰੇ ਕੰਮ ਛੱਡ ਕੇ ਜਿਹੜੇ ਹੈਗੇ ਚੰਗੇ ਕੰਮਾਂ ਵੱਲ ਪੈ ਜੇ। ਤਾਂ ਤਿੰਨਾਂ 'ਤੇ ਪਰਚਾ ਹੁੰਦਾ। ਹੁਣ ਜਿਹੜੀ ਉਹ ਬੰਦੇ ਦੇ ਘਰਾਂ ਵਾਲੀ ਅੰਦਰ ਆਈ ਹੁੰਦੀ ਹੈ ਤਾਂ ਉਹ ਜਨਾਨਾ ਜੇਲ੍ਹ 'ਚ ਰੱਖੀ ਹੁੰਦੀ ਹੈ। ਤਾਂ ਉੱਥੇ ਜੇਲ੍ਹਾਂ 'ਚ ਇੱਕ ਆਮ ਰੂਲ ਪ੍ਰਚਲਿਤ ਹੈ ਕਿ ਜੇ ਕੋਈ ਰੇਪਿਸਟ ਆਉਂਦਾ ਹੈ ਜਾਂ ਕੁਛ ਆਉਂਦਾ ਤਾਂ ਕੁਛ ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾਂਦਾ, ਕਿਉਂਕਿ ਸਮਾਜ ਦੇ ਲੋਕ ਇਹਨਾਂ ਨੂੰ ਮਾੜਾ ਕਹਿੰਦੇ। ਤਾਂ ਉਹ ਲੇਡੀ ਪ੍ਰੈਗਨੈਂਟ ਹੁੰਦੀ ਹੈ, ਉੱਥੇ ਜਿਹੜੀਆਂ ਔਰਤ ਕੈਦੀ ਹੁੰਦੀਆਂ ਉਹਨਾਂ ਨੇ ਉਹਨੂੰ ਕੁੱਟਿਆ ਮਾਰਿਆ, ਉਹਦੇ ਢਿੱਡ 'ਚ ਲੱਤਾਂ ਵਗੈਰਾ ਮਾਰੀਆਂ, ਤਾਂ ਉਹਦੀ ਉੱਥੇ ਮੌਤ ਹੋ ਜਾਂਦੀ ਹੈ। ਤਾਂ ਜਦੋਂ ਮੌਤ ਹੋ ਜਾਣੀ ਹੈ ਤਾਂ ਕੇਸ ਕਿਤੇ ਨਾ ਕਿਤੇ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇਹ ਮੰਨਿਆ ਜਾਂਦਾ ਕਿ ਜੇਲ੍ਹ ਨੇ ਆਪਦੀ ਸਹੀ ਡਿਊਟੀ ਹੈ ਜਿਹੜੀ ਉਹ ਨਹੀਂ ਨਿਭਾਈ। ਤਾਂ ਜਿਹੜੇ ਦੂਜੇ ਦੋ ਹੁੰਦੇ ਹੈ ਉਹ 5-5 6-6 ਸਾਲ ਕਰਨ ਸਜ਼ਾ ਕੱਟਣ ਤੋਂ ਬਾਅਦ ਜਿਹੜਾ ਹੈਗਾ ਜ਼ਮਾਨਤਾਂ ਤੇ ਬਾਹਰ ਆਏ ਹੋਏ ਹੈ। ਤਾਂ ਇੱਥੇ ਮੈਂ ਤੁਹਾਨੂੰ ਇਹ ਦੱਸਦਾ ਕਿ ਦੇਖੋ, ਉਹਨੂੰ ਸੁਧਾਰਨ ਗਿਆ ਸੀ, ਉਹਨੂੰ ਸੁਧਾਰਨਾ ਚਾਹੁੰਦਾ ਸੀ, ਉਹਦਾ ਕੋਈ ਇਸ ਚੀਜ਼ 'ਚ ਇਨਵੋਲਵਮੈਂਟ ਨਹੀਂ ਸੀਗੀ, ਪਰ ਫਿਰ ਵੀ ਉਹਨੂੰ 5 ਸਾਲ ਜਿਹੜੇ ਹੈਗੇ ਆ ਅੰਦਰ ਲਾਉਣੇ ਪਏ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੀ ਜੁਡੀਸ਼ਰੀ ਹੈ ਜਿਹੜੀ ਉਹ ਬੜੀ ਸਿਆਣੀ ਹੈ, ਇਹਨਾਂ ਕੇਸਾਂ ਨੂੰ ਮੱਦੇਨਜ਼ਰ ਰੱਖੂਗੀ। ਤਾਂ ਦੇਖੋ ਕਿਸ ਤਰ੍ਹਾਂ ਪੰਜਾਬ 'ਚ ਨਸ਼ਿਆਂ ਦਾ ਪਸਾਰ ਹੈ ਜਿਹੜਾ ਉਹ ਇੱਥੋਂ ਤੱਕ ਵੱਧ ਜਾਂਦਾ ਕਿ ਐਂਡ ਜਿਹੜਾ ਹੈਗਾ ਕਿੱਡਾ ਮਾੜਾ ਹੁੰਦਾ।